ਅਕਬਰ ਦੇ ਦਰਬਾਰ ਦਾ ਖ਼ਜ਼ਾਨਚੀ ਬਹੁਤ ਹੀ ਚਲਾਕ ਅਤੇ ਕਪਟੀ ਬੰਦਾ ਸੀ। ਉਸ ਦਾ ਕੱਦ ਲੰਮਾ, ਨੁਕੀਲੀਆਂ ਮੁੱਛਾਂ, ਮੋਟੀ ਰੇਸ਼ਮੀ ਪੱਗ, ਸੋਨੇ ਦੀਆਂ ਚੇਨਾਂ ਅਤੇ ਮਖ਼ਮਲੀ ਲਿਬਾਸ ਉਸ ਦੀ ਹੰਕਾਰ ਭਰੀ ਸ਼ਖ਼ਸੀਅਤ ਦਿਖਾਉਂਦਾ ਸੀ। ਉਸ ਦੀ ਬੋਲਚਾਲ ਮਿੱਠੀ, ਪਰ ਦਿਲ ਪੱਥਰ ਵਰਗਾ ਕਠੋਰ ਸੀ। ਉਹ ਗ਼ਰੀਬਾਂ ਨੂੰ ਸਿਰਫ਼ ਬੋਝ ਸਮਝਦਾ ਸੀ। ਇੱਕ ਦਿਨ ਖ਼ਜ਼ਾਨਚੀ ਗ਼ਰੀਬ ਬਸਤੀ ਵਿੱਚੋਂ ਲੰਘ ਰਿਹਾ ਸੀ। ਧੂੜ ਭਰੀਆਂ ਤੰਗ ਗਲੀਆਂ, ਟੁੱਟੇ ਦਰਵਾਜ਼ੇ, ਮਾਵਾਂ ਦੀਆਂ ਭੁੱਖੀਆਂ ਅੱਖਾਂ, ਬੱਚਿਆਂ ਦੇ ਸੁੱਕੇ ਚਿਹਰੇ, ਦੁੱਖ ਹੀ ਦੁੱਖ ਸੀ। ਉੱਥੇ ਇੱਕ ਗ਼ਰੀਬ ਉਸ ਦੇ ਅੱਗੇ ਆ ਕੇ ਖੜ੍ਹਾ ਹੋ ਗਿਆ। ਉਹ ਕਮਜ਼ੋਰ ਸਰੀਰ ਵਾਲਾ ਸੀ, ਕੱਪੜੇ ਪੁਰਾਣੇ ਸਨ, ਪਰ ਅੱਖਾਂ ਵਿੱਚ ਸੱਚਾਈ ਸੀ। ਉਹ ਬੇਨਤੀ ਕਰਦਾ ਬੋਲਿਆ, "ਸਾਹਿਬ, ਮੇਰੀ ਬੇਟੀ ਦਾ ਵਿਆਹ ਹੈ, ਘਰ ਵਿੱਚ ਦਾਣਾ ਨਹੀਂ, ਕੁਝ ਮਦਦ ਕਰ ਦਿਓ।" ਗ਼ਰੀਬ ਦੀ ਮਜਬੂਰੀ ਸਮਝਣ ਦੀ ਥਾਂ ਖ਼ਜ਼ਾਨਚੀ ਦੇ ਸ਼ੈਤਾਨੀ ਦਿਮਾਗ਼ ਵਿੱਚ ਇੱਕ ਸ਼ਰਾਰਤ ਨੇ ਜਨਮ ਲਿਆ। ਖ਼ਜ਼ਾਨਚੀ ਨੇ ਕਿਹਾ, "ਮਦਦ ਕਰਾਂਗੇ, ਪਰ ਪਹਿਲਾਂ ਕਸੌਟੀ ਪਾਰ ਕਰਨੀ ਪਵੇਗੀ। ਉਹ ਸਾਹਮਣੇ ਜਿਹੜਾ ਤਲਾਬ ਹੈ, ਉਸ ਦੇ ਬਰਫ਼ੀਲੇ ਪਾਣੀ ਵਿੱਚ ਪੂਰੀ ਰਾਤ ਖੜ੍ਹਾ ਹੋਣਾ ਪਵੇਗਾ। ਜੇ ਖੜ੍ਹਾ ਰਿਹਾ, ਪੰਜਾਹ ਅਸ਼ਰਫ਼ੀਆਂ ਤੇ ਵਿਆਹ ਦਾ ਸਾਰਾ ਖ਼ਰਚਾ ਮੇਰੇ ਵੱਲੋਂ।" ਗ਼ਰੀਬ ਨੇ ਬੱਚਿਆਂ ਨੂੰ ਯਾਦ ਕਰਕੇ ਹੌਲੀ ਆਵਾਜ਼ ਵਿੱਚ ਕਿਹਾ, "ਮੈਂ ਤਿਆਰ ਹਾਂ।" ਖ਼ਜ਼ਾਨਚੀ ਨੇ ਆਪਣੇ ਭਰੋਸੇਮੰਦ ਅਧਿਕਾਰੀ ਨੂੰ ਨਿਗਰਾਨੀ ਲਈ ਤਾਇਨਾਤ ਕੀਤਾ ਅਤੇ ਤਲਾਬ ਦੇ ਕਿਨਾਰੇ ਪੂਰੀ ਰਾਤ ਦੀਵਾ ਜਗਾ ਕੇ ਰੱਖਣ ਲਈ ਕਿਹਾ। ਖ਼ਜ਼ਾਨਚੀ ਮਨ ਹੀ ਮਨ ਸੋਚ ਰਿਹਾ ਸੀ, "ਸਵੇਰ ਤੱਕ ਇਹ ਠੰਡੇ ਪਾਣੀ ਵਿੱਚ ਮਰ-ਖਪ ਜਾਵੇਗਾ, ਨਹੀਂ ਇਹ ਦੀਵਾ ਆਪਣਾ ਕੰਮ ਕਰੂ।" ਰਾਤ ਬੜੀ ਠੰਢੀ ਸੀ। ਹਵਾ ਸੂਈ ਵਾਂਗ ਚੁਭ ਰਹੀ ਸੀ। ਤਲਾਬ ਦਾ ਪਾਣੀ ਬਰਫ਼ ਵਰਗਾ ਸੀ। ਗ਼ਰੀਬ ਪਾਣੀ ਵਿੱਚ ਖੜ੍ਹਾ ਹੋ ਰਿਹਾ ਸੀ। ਉਸ ਦਾ ਸਰੀਰ ਕੰਬ ਰਿਹਾ ਸੀ, ਦੰਦ ਕੜਕ ਰਹੇ ਸਨ, ਪਰ ਉਹ ਸਹਿੰਦਾ ਰਿਹਾ। ਦੂਰ ਕਿਨਾਰੇ ਜਗਦਾ ਇੱਕ ਛੋਟਾ ਜਿਹਾ ਦੀਵਾ ਉਸ ਨੂੰ ਦਿਖ ਰਿਹਾ ਸੀ। ਉਹ ਸੋਚ ਰਿਹਾ ਸੀ, "ਸਵੇਰ ਹੋ ਜਾਵੇਗੀ, ਮੇਰੀ ਬੇਟੀ ਦਾ ਘਰ ਵੱਸ ਜਾਵੇਗਾ।" ਪੂਰੀ ਰਾਤ ਗੁਜ਼ਰ ਗਈ। ਉਹ ਬਚ ਗਿਆ। ਜਦੋਂ ਸਵੇਰੇ ਖ਼ਜ਼ਾਨਚੀ ਸਾਹਮਣੇ ਪੇਸ਼ ਹੋਇਆ ਤਾਂ ਨਿਗਰਾਨੀ ਕਰਨ ਵਾਲੇ ਅਧਿਕਾਰੀ ਨੇ ਰਿਪੋਰਟ ਦਿੱਤੀ, "ਮੈਂ ਪੂਰੀ ਰਾਤ ਦੇਖਦਾ ਰਿਹਾ, ਇਹ ਅਡੋਲ ਖੜ੍ਹਾ ਰਿਹਾ।" ਖ਼ਜ਼ਾਨਚੀ ਬੋਲਿਆ, "ਅੱਛਾ, ਕੀ ਉੱਥੇ ਦੀਵਾ ਜਗ ਰਿਹਾ ਸੀ?" ਅਧਿਕਾਰੀ ਕਹਿੰਦਾ, "ਹਾਂ, ਦੀਵਾ ਸਾਰੀ ਰਾਤ ਜਗਦਾ ਰਿਹਾ।" ਖ਼ਜ਼ਾਨਚੀ ਝੱਟ ਬੋਲਿਆ, "ਫਿਰ ਤਾਂ ਇਹ ਦੀਵੇ ਦੀ ਗਰਮੀ ਨਾਲ ਬਚਿਆ ਹੈ, ਇਸ ਨੂੰ ਕੋਈ ਅਸ਼ਰਫ਼ੀ ਨਹੀਂ ਮਿਲੇਗੀ।" ਤੇ ਉਸ ਨੂੰ ਬੇਇੱਜ਼ਤ ਕਰਕੇ ਉੱਥੋਂ ਭਜਾ ਦਿੱਤਾ ਗਿਆ। ਗ਼ਰੀਬ ਟੁੱਟ ਗਿਆ। ਉਹ ਰੋਂਦਾ ਹੋਇਆ ਬੀਰਬਲ ਕੋਲ ਗਿਆ। ਬੀਰਬਲ ਨੇ ਉਸ ਦੀ ਸਾਰੀ ਵਿਥਿਆ ਸੁਣੀ ਤੇ ਉਸ ਨੂੰ ਇੱਕ ਬਾਂਸ ਤੇ ਮਿੱਟੀ ਦਾ ਘੜਾ ਲੈ ਕੇ ਦਰਬਾਰ ਵਿੱਚ ਹਾਜ਼ਰ ਹੋਣ ਲਈ ਕਿਹਾ। ਅਗਲੇ ਦਿਨ ਦਰਬਾਰ ਸਜਿਆ। ਉਹ ਕਪਟੀ ਖ਼ਜ਼ਾਨਚੀ ਵੀ ਦਰਬਾਰ ਵਿੱਚ ਬੈਠਾ ਸੀ। ਉਸ ਨੂੰ ਆਪਣੀ ਚਲਾਕੀ ਤੇ ਰੁਤਬੇ ਦਾ ਬਹੁਤ ਘਮੰਡ ਸੀ। ਬੀਰਬਲ ਨੇ ਕਿਹਾ, "ਜਹਾਂਪਨਾਹ, ਅੱਜ ਮੇਰਾ ਮਨ ਹੈ ਕਿ ਮੈਂ ਸਾਰੇ ਦਰਬਾਰੀਆਂ ਨੂੰ ਬਾਂਸ ਵਾਲੀ ਖਿਚੜੀ ਖੁਆਵਾਂ।" ਇਹ ਕਹਿੰਦੇ ਉੱਥੇ ਸਾਰਿਆਂ ਨੇ ਤਾੜੀ ਵਜਾਈ। ਦਰਬਾਰ ਦੇ ਵਿਚਾਲੇ ਪੱਥਰ ਵਿੱਚ ਇੱਕ ਕੁੰਡ ਰੱਖਿਆ ਗਿਆ, ਜਿਸ ਵਿੱਚ ਅੱਗ ਮਚਾਈ ਗਈ। ਬਹੁਤ ਉੱਚੇ ਬਾਂਸ ਨਾਲ ਇੱਕ ਮਿੱਟੀ ਦੇ ਘੜੇ ਵਿੱਚ ਪਾਣੀ ਤੇ ਦਾਲ-ਚੌਲ ਪਾ ਕੇ ਖੜ੍ਹਾ ਕਰ ਦਿੱਤਾ ਗਿਆ। ਸਾਰਾ ਦਰਬਾਰ ਹੱਕਾ-ਬੱਕਾ ਰਹਿ ਗਿਆ ਕਿ ਇਹ ਕੀ ਹੋ ਰਿਹਾ ਹੈ, ਪਰ ਕਿਸੇ ਦੀ ਬੋਲਣ ਦੀ ਹਿੰਮਤ ਨਾ ਹੋਈ। ਇੰਨੇ ਨੂੰ ਖ਼ਜ਼ਾਨਚੀ ਬੋਲਿਆ, "ਬੀਰਬਲ ਜੀ, ਇਹ ਖਿਚੜੀ ਕਿਵੇਂ ਪੱਕੇਗੀ? ਅੱਗ ਤਾਂ ਬਹੁਤ ਹੇਠਾਂ ਹੈ।" ਬੀਰਬਲ ਹੌਲੀ ਮੁਸਕਰਾਏ, "ਜਿਵੇਂ ਦੂਰ ਦੇ ਦੀਵੇ ਦੀ ਲੋਅ ਨਾਲ ਠੰਡੇ ਪਾਣੀ ਵਿੱਚ ਖੜ੍ਹੇ ਗ਼ਰੀਬ ਨੂੰ ਗਰਮੀ ਮਿਲ ਗਈ, ਤਿਵੇਂ ਹੀ ਦੂਰਲੀ ਅੱਗ ਨਾਲ ਖਿਚੜੀ ਵੀ ਪੱਕ ਜਾਵੇਗੀ।" ਦਰਬਾਰ ਵਿੱਚ ਕੁਝ ਪਲਾਂ ਲਈ ਪੂਰੀ ਖ਼ਾਮੋਸ਼ੀ ਛਾ ਗਈ। ਸਾਰੇ ਵਜ਼ੀਰ, ਸਿਪਾਹੀ ਬੀਰਬਲ ਵੱਲ ਤੱਕ ਰਹੇ ਸਨ। ਖ਼ਜ਼ਾਨਚੀ ਦੇ ਚਿਹਰੇ 'ਤੇ ਹੰਕਾਰ ਹੌਲੀ-ਹੌਲੀ ਪਿਘਲ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਡਰ, ਸ਼ਰਮ, ਬੇਚੈਨੀ ਦੋਵੇਂ ਸਾਫ਼ ਦਿਸ ਰਹੀਆਂ ਸਨ।
ਅਕਬਰ ਗੁੱਸੇ ਨਾਲ ਖੜ੍ਹਾ ਹੋਇਆ ਤੇ ਉਸ ਦੀ ਆਵਾਜ਼ ਗੂੰਜ ਵਾਂਗ ਸਾਰੇ ਦਰਬਾਰ ਵਿੱਚ ਫੈਲ ਗਈ, "ਜਿਸ ਨੇ ਗਰੀਬ ਦੀ ਮਜਬੂਰੀ ਦਾ ਮਜ਼ਾਕ ਬਣਾਇਆ, ਉਸ ਦੇ ਹੱਥ ਖ਼ਜ਼ਾਨੇ ਦੀ ਚਾਬੀ ਨਹੀਂ ਰਹਿ ਸਕਦੀ।" ਖ਼ਜ਼ਾਨਚੀ ਦੇ ਹੱਥ ਕੰਬਣ ਲੱਗੇ। ਉਸ ਨੇ ਨਿਗਾਹ ਥੱਲੇ ਕਰ ਲਈ। ਉਹ ਜਾਣਦਾ ਸੀ, ਹੁਣ ਉਹ ਬਚ ਨਹੀਂ ਸਕਦਾ। ਅਕਬਰ ਨੇ ਹੁਕਮ ਦਿੱਤਾ, "ਗਰੀਬ ਲਈ ਤੁਰੰਤ ਪੰਜਾਹ ਅਸ਼ਰਫ਼ੀਆਂ ਲਿਆਂਦੀਆਂ ਜਾਣ। ਉਸ ਦੀ ਬੇਟੀ ਦੇ ਵਿਆਹ ਲਈ ਸ਼ਾਹੀ ਖ਼ਜ਼ਾਨੇ 'ਚੋਂ ਦਹੇਜ ਤੇ ਸਾਮਾਨ ਦਿੱਤਾ ਜਾਵੇ। ਗਰੀਬ ਪਰਿਵਾਰ ਨੂੰ ਰਹਿਣ ਲਈ ਢੰਗ ਦਾ ਘਰ ਮਿਲੇ ਅਤੇ ਕਪਟੀ ਖ਼ਜ਼ਾਨਚੀ ਨੂੰ ਅਹੁਦੇ ਤੋਂ ਹਟਾ ਕੇ ਪੰਜਾਹ ਕੋੜੇ ਮਾਰੇ ਜਾਣ। ਹੁਕਮ ਦੀ ਤਾਮੀਲ ਹੋਵੇ।" ਦੀ ਆਵਾਜ਼ ਨਾਲ ਦਰਬਾਰ ਇੱਕ ਵਾਰ ਫਿਰ ਗੂੰਜ ਉੱਠਿਆ। ਗਰੀਬ ਇਹ ਸੁਣ ਕੇ ਟੁੱਟ ਕੇ ਰੋ ਪਿਆ। ਪਰ ਇਸ ਵਾਰ ਉਸ ਦਾ ਰੋਣਾ ਦੁੱਖ ਵਾਲਾ ਨਹੀਂ, ਖੁਸ਼ੀ ਵਾਲਾ ਸੀ। ਉਸ ਨੇ ਕੰਬਦੀਆਂ ਹਥੇਲੀਆਂ ਜੋੜ ਕੇ ਅਕਬਰ ਅਤੇ ਬੀਰਬਲ ਨੂੰ ਦੁਆ ਦਿੱਤੀ। ਉਸ ਦੇ ਮਨ ਵਿੱਚ ਇਹ ਵੀ ਵਿਚਾਰ ਸੀ, ਰੱਬ ਦੇ ਘਰ ਵਿੱਚ ਦੇਰ ਹੈ, ਪਰ ਅੰਧੇਰ ਨਹੀਂ। ਉਹ ਅਸ਼ਰਫ਼ੀਆਂ ਹੱਥ ਵਿੱਚ ਫੜ ਕੇ ਬਾਹਰ ਨਿਕਲਦਾ ਹੈ। ਅੱਖਾਂ ਵਿੱਚ ਸੁੱਖ ਦੇ ਹੰਝੂ, ਦਿਲ ਵਿੱਚ ਸ਼ਾਂਤੀ, ਚਿਹਰੇ 'ਤੇ ਨਿਆਂ ਦਾ ਸਕੂਨ। ਇਸ ਕਹਾਣੀ ਵਿੱਚ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਮਨੁੱਖ ਦਾ ਅਸਲੀ ਗਹਿਣਾ ਦੌਲਤ, ਅਕਲ ਜਾਂ ਰੁਤਬਾ ਨਹੀਂ, ਸਗੋਂ ਇਨਸਾਨੀਅਤ ਹੁੰਦੀ ਹੈ। ਖ਼ਜ਼ਾਨਚੀ ਕੋਲ ਸਭ ਕੁਝ ਸੀ—ਅਹੁਦਾ, ਤਾਕਤ, ਪੈਸਾ ਤੇ ਚਲਾਕੀ, ਪਰ ਉਸ ਦੇ ਦਿਲ ਵਿੱਚ ਦਇਆ ਨਹੀਂ ਸੀ। ਇਸ ਲਈ ਉਹ ਆਪਣੇ ਹੱਥ ਅਹੁਦੇ ਤੋਂ ਧੋ ਬੈਠਾ।